ਲੋਰ ਦੇ ਅਰੋੜਾ ਨਰਸਿੰਗ ਹੋਮ ਦੇ ਸਟਾਫ ਮੈਂਬਰ ਗगनワਸੀ ਵਿਲਗਾ ਦਾ ਮੋਟਰਸਾਈਕਲ ਚੋਰੀ ਹੋ ਗਿਆ ਗगन ਨੇ ਦੱਸਿਆ ਕਿ ਉਹ ਰੋਜ਼ ਦੀ ਤਰ੍ਹਾਂ ਰਾਤ ਨੂੰ ਡਿਊਟੀ ਤੇ ਆਇਆ ਸੀ ਅਤੇ ਡਿਊਟੀ ਖਤਮ ਹੋਣ ਤੋਂ ਬਾਅਦ ਜਦੋਂ ਘਰ ਜਾਣ ਲਈ ਬਾਹਰ ਨਿਕਲਿਆ ਤਾਂ ਉਹਨਾਂ ਦਾ ਬਲੈਕ ਸਪਲੈਂਡਰ ਮੋਟਰਸਾਈਕਲ ਗਾਇਬ ਸੀ ਉਹਨਾਂ ਨੇ ਤੁਰੰਤ ਇਸ ਦੀ ਸੂਚਨਾ ਡਾਕਟਰ ਸतीश अरोड़ा ਨੂੰ ਦਿੱਤੇ ਹਸਪਤਾਲ ਦੇ ਕੈਮਰੇ ਦੀ ਜਾਂਚ ਕਰਨ ਤੋਂ ਬਾਅਦ ਪਤਾ ਲੱਗਾ ਕਿ ਰਾਤ 1:04 ਮਿੰਟ ਤੇ ਕਰੀਬ ਇੱਕ ਵਿਅਕਤੀ ਮੋਟਰਸਾਈਕਲ ਦੇ ਆਲੇ ਦੁਆਲੇ ਘੁੰਮ ਰਿਹਾ ਸੀ ਕੁਝ ਮਿੰਟਾਂ ਬਾਅਦ ਉਸਨੇ ਮਾਸਟਰ ਚਾਬੀ ਨਾਲ ਮੋਟਰਸਾਈਕਲ ਚੋਰੀ ਕਰ ਲਿਆ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਅਤੇ ਪੁਲਿਸ ਵੱਲੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਨਾਮ ਹੈ ਤੁਹਾਡਾ ਕੀ ਗੱਲਬਾਤ ਹੋਈ ਹੈ ਸਰ ਮੇਰਾ ਨਾਮ ਗੁਰਵਿੰਦਰ ਸਿੰਘ ਆ ਤੇ ਮੈਂ ਰਾਤ ਤੇ ਕੰਮ ਤੇ ਐ ਜਦੋਂ ਬਾਹਰ ਬਾਈਕ ਖੜੀ ਕੀਤੀ ਸੀਗੀ ਠੀਕ ਹੈ ਤੇ ਉਹ ਸਵੇਰੇ ਘਰ ਘਰ ਆਪਣੇ ਕੰਮ ਤੇ ਜਾ ਕੇ ਘਰੇ ਜਾਣ ਲੱਗਾ ਸੀਗਾ ਹਾਂਜੀ ਉਹਨੇ ਮੇਰੀ ਬਾਈਕ ਬਾਹਰ ਹੈ ਨਹੀਂ ਸੀਗੀ ਫਿਰ ਮੈਂ ਕੰਮ ਦੇ ਕੋਲ ਮਰੇ ਚੈੱਕ ਕਰਵਾਏ ਫਿਰ 1:00 ਦੇ 4 ਮੰਨ ਦਾ ਟਾਈਮ ਆਇਆ ਬੰਦਾ ਉਦੋਂ ਲੈ ਗਿਆ ਬਾਈਕ ਕਿੱਥੇ ਕੰਮ ਕਰਦੇ ਹੋ ਮਾਥੇ ਰੋੜਾ ਹਸਪੀਟਲ ਫਾਰਮੈਸੀ ਤੇ ਕੰਮ ਕਰਦਾ ਹਾਂ ਰੋੜਾ ਹਸਪੀਟਲ ਹਾਂਜੀ ਸੀ ਤੁਸੀਂ ਕੀ ਕੰਮ ਕਰਦੇ ਹੋ ਇੱਥੇ ਫਾਰਮੈਸੀ ਦੇ ਵੀ ਕੰਮ ਕਰਦਾ ਹਾਂ ਕਿੰਨੇ ਵਜੇ ਨਾਲ ਮੋਟਰਸਾਈਕਲ ਚੋਪ ਹੋ ਗਿਆ 1:00 ਦੇ 4 ਮਿੰਟ ਦਾ ਟਾਈਮ ਹੈ। ਸੀਸੀਟੀਵੀ ਕੈਮਰਾ ਜਾਊਗਾ। ਹਾਂਜੀ ਬੰਦੇ ਦੀ ਫੋਟੋ ਨਹੀਂ ਚੰਗੀ ਦਰਾਂ ਦੀ ਉਧਾਨਦਾ ਆ। ਆਹ ਦੇ ਲੈ ਲੀ ਜਾਂਦਾ ਮੈਂ। ਹਾਂਜੀ ਹਾਂਜੀ। ਕੀ ਨੰਬਰ ਹੈ ਮੋਰਸਲ ਦਾ ਤੁਹਾਡੇ ਨੂੰ? 880 46 8 ਇਹ ਥਾਣੇ ਦਰਖਾਸਤ ਕਰਾ ਦਿੱਤੀ। ਹਾਂਜੀ ਦੇ ਦਿੱਤੀ। ਕੀ ਮੰਗ ਕਰਦੇ ਆ? ਮੰਗ ਕੁਛ ਵੀ ਨਹੀਂ ਉਹ ਕਹਿੰਦੇ ਬਸ ਅਸੀਂ ਪਤਾ ਕਰਦੇ ਆ। ਹਾਂਜੀ। ਡਾਕਟਰ ਸੋਇਕ ਮੋਰਸਲ ਚੋਰੀ ਹੋਇਆ ਰਾਤੀ ਕਿੰਨੇ ਵਜੇ ਮੋਰਸਲ ਕੋਇਆ ਹਾਂਜੀ ਕਹਣਾ। ਮੈਂ ਡਾਕਟਰ ਸਿਸ਼ਰਾੜਾ ਅਫਦਰ ਅਸਮੀ ਆਫ ਦਾ ਪ੍ਰੋਪਰਟਰ। ਸਡੇ ਜਿਹੜਾ ਆਪਣਾ ਡਰਗਸਟੋਰ ਦੇ ਲੜਕੇ ਹੈਗਾ ਗਗਨ ਹੈ ਡਿਊਟੀ ਤੇ ਮਰਾ ਮੋਸਨ ਬਾਦ ਪਿਆ ਸੀਗਾ ਹਨੇ ਕਿੱਕ ਵਜੇ ਉਹਨੇ ਮੋਟਰਸਾਈਕਲ ਉੱਥੋਂ ਚਲਾ ਗਿਆ ਪਤਾ ਸਵੇਰ ਲੱਗਿਆ ਠੀਕ ਹੈ ਜੀ ਫਿਰ ਸੀਸੀਟੀਵੀ ਕੈਮਰਾਸ ਦੇਖਿਆ ਬੰਦਾ ਰਾਮਨਾਲ ਆ ਕੇ ਚਾਬੀ ਲਾ ਕੇ ਮੋਟਰਸਾਈਕਲ ਲੈ ਕੇ ਜਾਂਦੇ ਪਿਆ ਹੈ ਨਾ ਕਿ ਮੂਹਰੇ ਕਪੜਾ ਬਣਿਆ ਹੈ ਮੂਹਰੇ ਹੀ ਸਾਫ ਨਜ਼ਰ ਆਉਂਦਾ ਫਿਰ ਮੂਹ ਵੀ ਮੂਹ ਧੱਕਿਆ ਨਾ ਹਾਂ ਜੀ ਸਾਨੂੰ ਦਰਖਾਸਤ ਸੀਗੀ ਹੈ ਸਾਰੇ ਪ੍ਰਸ਼ਾਸਨ ਤੇ ਵੀ ਉਹਨਾਂ ਨੂੰ ਅਰੈਸਟ ਕਰਨਾ ਕਿ ਪਹਿਲੇ ਵੀ ਮੋਟਰਸਾਈਕਲ ਚੋਰੀ ਹੋਇਆ ਹਾਂ ਇੱਕ ਸਾਡੇ ਦੋ-ਤਿੰਨ ਸਾਲ ਪਹਿਲਾਂ ਵੀ ਦੇ ਟਾਈਮ ਤੇ ਅਰਾਊਂਡ 2:30 ਵਜੇ ਮੋਟਰਸਾਈਕਲ ਬਾਹਰੋਂ ਲੈ ਕੇ ਗਿਆ ਤੇ ਮੰਦਿਰ ਅੱਗੇ ਖੜਾ ਸੀਗਾ ਉਹ ਆਪਣਾ ਸਟਾਫ ਸੀਗਾ ਦਲਜੀਤ ਦਾ ਕਿ ਤੁਸੀਂ ਦਰਖਾਸਤਾਂ ਵਗੈਰਾ ਦੇਉਂਦੇ ਉਹ ਲੋ ਦਿਤੀਆਂ ਸੀਗੀਆਂ ਨਹੀਂ ਕੋਈ ਹੁਣ ਦੇਤੀ ਅੱਜ ਦਰਖਾਸਤ ਅੱਜ ਦੇਤੀ ਕੀ ਮੰਨ ਕਰਦੇ ਜਿਹੜੀਆਂ ਇਦਾਂ ਬਾਰਦਾਤਾਂ ਹੋ ਰਹੀਆਂ ਨੇ ਉਹ ਰੁਕੇ ਜਾਣ ਨਾ ਅਸੀਂ ਤਾਂ ਚਲੋ ਉਹ ਪਾ ਜਾਵੀ ਦੇ ਤਾ ਉਥੇ ਬਾਕੀ ਕੀ ਵੀ ਜਾਵਿੰਦ ਸਕਦੇਗੇ ਕਿ ਨਹੀਂ ਕਰ ਮੈਂ ਦੇਖਿਆ ਜਦੋਂ ਬਾਹਰ ਤੁਹਾਡੇ ਪੇਸ਼ੈਂਟ ਵੀ ਆ ਰਹੇ ਆ ਉਹਨਾਂ ਦੇ ਵੀ ਬਾਈਕਾਂ ਖੜੀਆਂ ਹੁੰਦੀਆਂ ਨੇ ਰਾਤੀ ਖੜੀਆਂ ਹੁੰਦੀਆਂ ਰਾਤੀ ਭਾਜੇ ਪੇਸ਼ੈਂਟ ਕਹਿੰਦੇ ਆ ਸਿੱਧਾ ਰੱਖ ਦੀਏ ਹੰਦੇ ਕਿਤੇ ਜਗ੍ਹਾ ਹੈਗੀ ਹੈ ਬਾਹਰ ਰੱਖੋ ਤੁਹਾਡੀ ਆਪਦੀ ਮਰਜ਼ੀ ਤੇ ਆਪਦੀ ਜ਼ਿਮੇਵਾਰੀ ਤੇ ਆਪਦੀ ਰਿਸਕ ਤੇ ਹਾਂਜੀ ਹਾਂਜੀ ਐ ਸੱਚੇ ਸੌਅ ਕੀ ਕਹਿਣਾ ਚਾਹੁੰਦੇ ਇੱਕ ਬਾਈਕ ਰੋੜਾ ਨਰਸਿੰਗ ਹਾਲ ਦੇ ਮੂਹਰੇ ਚੋਰੀ ਹੋਈ ਕੀ ਕਹਿਣਾ ਔਰ ਇਹ ਸੈਂਟਰੀ 5 ਮਿੰਟ ਪਹਿਲਾਂ ਸਾਨੂੰ ਇਨਫੋਰਮੇਸ਼ਨ ਮਿਲੀ ਆ ਅਸੀਂ ਇਹਨੂੰ ਜਲਦੀ ਸੀਸੀਟੀਵੀ ਕੈਮਰਾ ਤੇ ਟ੍ਰੇਸ ਕਰ ਲਵਾਂਗੇ ਓਕੇ ਕੀ ਲਗਦਾ 75 ਵਿਅਕਤੀ ਉਹਨਾਂ ਨੂੰ ਮੋਹ ਨਹੀਂ ਬੰਨਿਆ ਵੈਸੇ ਹੀ ਆ ਉਹ ਅਸੀਂ ਹੁਣ ਚੈੱਕ ਕਰ ਕੀਤਾ ਆ ਅੱਗੇ ਇਹਨੂੰ ਅਸੀਂ ਸਾਰੇ ਕੈਮਰੇ ਚੈੱਕ ਕਰਕੇ ਜਲਦੀ ਬਣਵਾ ਦੇ ਗੋਗੇ ਪਹਿਲੇ ਵੀ ਤੁਸੀਂ ਦੇਖਿਆ ਹੀ ਆ ਕਿ ਆਪਾਂ ਹਾਂ ਜੀ ਕਿੰਨਾ ਵੱਡੇ ਗੈਂਗ ਫੜੇ ਆ ਉਹਨਾਂ ਕੋਲ ਕਾਫੀ ਮੋਟਸਰ ਰਿਕਵਰ ਹੋਈ ਆ ਇਹਨੂੰ ਵੀ ਅਸੀਂ ਜਲਦੀ ਫਰਮਾ ਦੇ ਇਹ ਵੀ ਬਾਰੇ ਮਰਦਿਆ ਕੀਤਾ ਜਦੋਂ ਉਹ ਤਾਂ ਜੋ ਕੋਈ ਕਾਰਵਾਈ ਬਣਦੀ ਉਹ ਤਾਂ ਹੋਏਗੀ ਅਵਸ਼